ਸਤਿ ਸ੍ਰੀ ਅਕਾਲ ਜੀ ਬਾਪੂ।
ਸਤਿ ਸ੍ਰੀ ਅਕਾਲ।
ਬਾਪੂ ਜੀ, ਤੁਸੀਂ ਇੱਧਰ ਆਪ- ਆਪਣੇ ਘਰ ਕਿੱਥੇ ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਸਾਡਾ ਬਾਠ ਹੈ ਜੀ, ਜਿਹੜਾ ਕਿ ਇੱਥੋਂ ਸੂਏ ਦੇ ਉੱਪਰ ਹੀ ਹੈ, ਕੋਈ ਤਕਰੀਬਨ ਨੌ ਦਸ ਕਿਲੋਮੀਟਰ ਬਾਟ ਹੈ।
ਠੀਕ ਹੈ ਜੀ। ਤੇ ਕੀ ਨਾਮ ਹੈ ਬਾਪੂ ਜੀ ਆਪਣਾ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਪਿਤਾ?
ਪਿਤਾ ਦਾ ਨਾਮ ਸੁੰਦਰ ਸਿੰਘ।
ਠੀਕ ਹੈ ਜੀ। ਤੇ ਇਸ ਪੁਲ ਬਾਰੇ ਜਾਣਕਾਰੀ ਦਿਓ ਬਾਪੂ ਜੀ। ਇਹ ਸੂਆ ਜਿਹੜਾ ਇਹ ਆਪਣੇ ਪਿੰਡ ਹੀ ਜਾਂਦਾ ਹੈ?
ਸੂਆ ਹਾਂ ਜੀ, ਗਾਹਾਂ ਤੱਕ ਜਾਂਦਾ ਹੈ, ਪੂਲਾ ਪੂਲੀ ਸੇਮੇ ਤੱਕ ਗਾਹਾਂ ਜਾ ਕੇ ਕੱਸੀ ਜੀ ਬਣ ਜਾਂਦੀ ਹੈ ਛੋਟੀ ਜੀ।
ਅੱਛਾ ਅੱਛਾ, ਉਹ ਸੇਮੇ ਤੋਂ ਗਾਂਹ ਜਾ ਕੇ ਮਤਲਬ ਖਤਮ ਹੋ ਜਾਂਦਾ।
ਖਤਮ ਹੋ ਜਾਂਦਾ, ਹਾਂ।
ਠੀਕ ਹੈ ਜੀ। ਤੇ ਇਸ ਪੁਲ ਬਾਰੇ ਜਾਣਕਾਰੀ ਦਿਓ ਵੀ ਪੁਲ ਬਾਰੇ ਤੁਸੀਂ ਕੀ ਦੇਖਿਆ, ਜਿਹੜਾ ਕਿ ਪਹਿਲਾਂ ਅੰਗਰੇਜ਼ਾਂ ਦਾ ਬਣਾਇਆ ਹੋਇਆ ਪੁਲ ਸੀ।
ਪੁਲ ਬਾਰੇ ਤੁਹਾਨੂੰ ਭਾਈ ਸਾਹਿਬ ਨੇ ਦੱਸ ਹੀ ਦਿੱਤਾ ਕਿ ਜਿਹੜਾ ਪਹਿਲਾਂ ਬਣਿਆ ਸੀ ਉਹ ਭੀੜਾ ਜਿਹਾ ਪੁਲ ਸੀ, ਉਹਦੇ ਥਾਣੀ ਟਰੈਕਟਰ ਜਾਂ ਹੋਰ ਮੁੜਦੀ ਨਹੀਂ ਸੀ ਚੀਜ਼ ਕੋਈ। ਤੇ ਉਦੋਂ ਬਾਅਦ ਇੱਟਾਂ ਦਾ ਸੂਆ ਬਣਿਆ ਜਦੋਂ ਸਨ ਅੱਜ ਪੰਜਾਹ ਸਾਲ ਪਹਿਲਾਂ ਅੰਦਾਜ਼ਾ ਇੱਟਾਂ ਦਾ ਸੂਆ ਬਣਿਆ ਤੇ ਇੱਟਾਂ ਦੇ ਸੂਏ ਦੇ ਉਦੋਂ ਥੋੜ੍ਹੇ ਜਿਹੇ ਪੁਲ ਚੌੜੇ ਕੀਤੇ ਗਏ, ਦੋ ਢਾਈ ਫੁੱਟ ਹੋਰ ਵਧਾ ਦਿੱਤੇ।
ਅੰਦਾਜ਼ਾ, ਹਾਂ ਅੰਦਾਜ਼ਾ, ਠੀਕ। ਉਹ ਉਹ ਆਪਣੀਆਂ ਸਰਕਾਰਾਂ ਨੇ ਕੀਤੇ, ਪਹਿਲਾਂ ਅੰਗਰੇਜ਼ਾਂ ਦੇ ਬਣਾਏ ਹੋਏ।
ਪਹਿਲਾਂ ਅੰਗਰੇਜ਼ਾਂ ਦੇ ਬਣਾਏ ਸੀ ਉਹ ਪੁਲ ਜੀ।
ਠੀਕ ਹੈ ਜੀ। ਤੇ ਉਦੋਂ ਉਹ ਪੁਲ ਢਾਇਆ ਗਿਆ, ਢਾਹ ਕੇ ਉਹਦੇ ਉੱਤੇ ਨਵਾਂ ਲੈਂਟਰ ਪਾ ਦਿੱਤਾ ਗਿਆ।
ਹਾਂਜੀ।
ਠੀਕ ਹੈ। ਤੇ ਜਿਵੇਂ ਹੁਣ ਹਾਲਾਤ ਬਣੇ ਹੋਏ ਆ ਵੀ ਕੋਈ ਸੂਇਆਂ ਦੇ ਨਾਲ ਮਲਬਾ ਸਿੱਟੀ ਜਾਂਦਾ ਹੈ, ਕੋਈ ਦਰਖਤ ਲਾ ਦਿੰਦਾ, ਲਾ ਕੇ ਉਦੋਂ ਵੱਧ ਪੱਟ ਦਿੰਦੇ ਆ ਕਈ, ਵੀ ਉਦੋਂ ਪ੍ਰਬੰਧ ਕਿਹੋ ਜਿਹਾ ਸੀ ਅੰਗਰੇਜ਼ਾਂ ਦਾ ਤੁਸੀਂ ਦੇਖਿਆ ਹੋਊ?
ਉਦੋਂ ਅੰਗਰੇਜ਼ਾਂ ਅੰਗਰੇਜ਼ਾਂ ਵੇਲੇ ਦੇਖਿਆ ਤਾਂ ਨਹੀਂ, ਅਸੀਂ ਸੁਣਦੇ ਹਾਂ ਜਿਹੜੇ ਉਦੋਂ ਜਿਹੜੀਆਂ ਪਰੜੀਆਂ ਜਾਂ ਹੋਰ ਜੇ ਕੋਈ ਅਫਸਰ ਦੀ ਕਾਰ ਗੱਡੀ ਜਾਂਦੀ ਨਾ, ਇੱਥੋਂ ਦੀ ਜਾਂਦੀ ਸੀ ਪਰੜੀ ਥਾਣੀ। ਸੜਕਾਂ ਬਹੁਤ ਘੱਟ ਸੀ, ਸੜਕਾਂ ਹੈ ਹੀ ਨਹੀਂ ਸੀ ਬਸ ਇੱਥੇ।
ਸੜਕਾਂ ਹੈ ਨਹੀਂ, ਠੀਕ।
ਹੁਣ ਤਾਂ ਹਰੇਕ ਪਿੰਡ ਕੋਠਿਆਂ 'ਚ ਵੀ ਸੜਕਾਂ ਜਾਂਦੀਆਂ।
ਤੁਸੀਂ ਆਪਣੇ ਬਜ਼ੁਰਗਾਂ ਨਾਲ ਜਾਂ ਆਪਣੇ ਦਾਦੇ ਨਾਲ ਜਾਂ ਆਪਣੇ ਪਿਤਾ ਜੀ ਨਾਲ ਮਤਲਬ ਤੁਰ ਕੇ ਆਉਂਦੇ ਜਾਂ ਉਦੋਂ ਕੋਈ ਸਾਈਕਲ ਸਾਧਨ ਸੀਗਾ?
ਹਾਂ, ਤੁਰ ਕੇ ਆਉਂਦੇ ਰਹੇ ਹਾਂ। ਸਾਈਕਲ ਬੁੜੇ ਤਾਂ ਜਾਣਦੇ ਨਹੀਂ ਸੀ ਜਦ ਸਾਡੇ ਦਾਦੇ ਹੋਰੀ ਤਾਂ ਜਾਣਦੇ।
ਸਾਈਕਲ ਉਦੋਂ ਸੀਗਾ ਤੁਹਾਡੇ ਬਾਬੇ?
ਸਾਈਕਲ ਅੰਗਰੇਜ਼ਾਂ ਕੋਲੇ ਹੁੰਦੇ, ਕਹਿੰਦੇ ਸੈਰ ਸੂਰ ਕਰਨ ਨੂੰ ਲਿਆਂਦੇ ਵੇ ਸੀ ਉਹਨਾਂ ਦੇ। ਆਮ ਬੰਦੇ ਤੁਰ ਕੇ ਜਾਂਦੇ ਜਾਂ ਪੋਹਣਾ ਤੇ ਜਾਂਦੇ ਚੜ੍ਹ ਕੇ ਕਿਸੇ ਊਠ ਤੇ ਜਾਂ ਘੋੜੀ ਤੇ।
ਨਹੀਂ, ਮੈਂ ਨਿੱਜੀ ਤੌਰ ਤੇ ਤੁਹਾਡੀ ਗੱਲ ਕਰਦਾ ਵੀ ਤੁਹਾਡੇ ਘਰੇ ਸਾਈਕਲ ਸੀਗਾ ਉਦੋਂ?
ਸਾਡੇ ਘਰੇ ਸਾਈਕਲ ਹੈ ਨਹੀਂ ਸੀ।
ਠੀਕ ਹੈ। ਪਹਿਲਾਂ ਤੁਰ ਕੇ ਆਉਂਦੇ ਰਹੇ।
ਹਾਂ, ਤੁਰ ਕੇ ਆਉਂਦੇ।
ਠੀਕ ਹੈ। ਉਸ ਤੋਂ ਬਾਅਦ ਤੁਸੀਂ ਤਾਂ ਸਾਈਕਲ ਤੇ ਜਾਂਦੇ ਹੋਵੋਗੇ?
ਹਾਂ, ਸਾਈਕਲ ਤੇ ਮਗਰੋਂ ਫਿਰ ਸਾਈਕਲ ਲੈ ਲਿਆ ਜਦੋਂ, ਉਦੋਂ ਸਾਈਕਲ ਤੇ ਜਾਂਦੇ ਰਹੇ।
ਇਹ ਤਾਂ ਪਿੰਡ ਹੋਣ ਕਰਕੇ ਬਾਪੂ ਜੀ ਹਜ਼ਾਰਾਂ ਲੱਖਾਂ ਹੀ ਗੇੜੇ ਲੱਗੇ ਹੋਣਗੇ ਅਣਗਿਣਤੀ।
ਬੇਅੰਤ ਬੇਅੰਤ।
ਠੀਕ ਹੈ। ਤੇ ਪਟੜੀ ਤੁਸੀਂ ਕਹਿੰਦੇ ਹੋ ਵੀ ਸਾਫ਼ ਹੁੰਦੀ ਸੀ ਬਹੁਤ ਜ਼ਿਆਦਾ।
ਬਿਲਕੁਲ ਪਰੜੀ, ਹਾਂ, ਉਸ ਹੱਥ ਹੁੰਦੀ।
ਇੱਕ ਤੁਸੀਂ ਗੱਲ ਕਰ ਰਹੇ ਵੀ ਸੂਤ ਲਾ ਕੇ ਸਿੱਧੀ ਕਰਦੇ ਸੀ ਰੋਜ਼, ਉਹਨੂੰ ਘੜਦੇ ਸੀ।
ਹਾਂ, ਉਹ ਰੋਜ਼ ਉਹਨੂੰ ਹਰ ਰੋਜ਼ ਉਹਦੇ ਤੇ ਗੇੜੇ ਮਾਰਦੇ ਬੇਲਦਾਰ ਜਿਹੜੇ ਲੱਗ ਰੱਖੇ ਹੋਏ ਹੁੰਦੇ ਸੀ ਨਾ, ਉਹ ਹਰ ਰੋਜ਼ ਗੇੜੇ ਮਾਰਦੇ, ਗੇੜੇ ਮਾਰ ਕੇ ਸੂਤ ਲਾ ਕੇ ਉਹਨੂੰ ਘੜਦੇ। ਜਿੰਨੀ ਚੌੜੀ ਪਰੜੀ ਹੁੰਦੀ ਉਹ ਉੱਥੋਂ ਤੱਕ ਉਹ ਖਾਲੀਆਂ ਜਿਹੀਆਂ ਪੱਟ ਪੱਟ ਕੇ ਤੇ ਪੱਧਰ ਕਰ ਦਿੰਦੇ, ਉਖਲੀਆਂ ਭਰ ਦਿੰਦੇ,
ਠੀਕ ਹੈ।
ਪਾਣੀ ਛਿੜਕਦੇ।
ਠੀਕ ਹੈ।
ਉਦੋਂ ਸੂਆ ਕੱਚਾ ਹੁੰਦਾ ਸੀ, ਪਰ ਪੱਕੇ ਨਾਲੋਂ ਵੀ ਵੱਧ ਸਫਾਈ ਰੱਖਦੇ ਹੋਣ।
ਹਾਂ, ਸਫਾਈ ਬਹੁਤ ਜ਼ਿਆਦਾ ਸੀ, ਸੂਆ ਕੱਚਾ ਹੁੰਦਾ
ਠੀਕ ਹੈ। ਪੁਲ ਦੀ ਮਜ਼ਬੂਤੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਅੰਗਰੇਜ਼ਾਂ ਦਾ ਬਣਾਇਆ ਹੋਇਆ ਪੁਲ ਸੀ ਉਹ ਤੁਹਾਨੂੰ ਜ਼ਿਆਦਾ ਮਜ਼ਬੂਤ, ਤੁਹਾਡੀ ਨਿੱਜੀ ਰਾਏ ਜਾਣਨੀ ਚਾਹੁੰਦਾ ਮੈਂ ਵੀ ਉਹ ਆਪਾਂ ਨੂੰ ਜ਼ਿਆਦਾ ਮਜ਼ਬੂਤ ਲੱਗਦੇ ਸੀ ਜਾਂ ਜਿਹੜੇ ਹੁਣ ਵਾਲੇ ਪੁਲ ਆ ਇਹ ਜ਼ਿਆਦਾ ਮਜ਼ਬੂਤ?
ਸੀ। ਜਿਹੜਾ ਅੰਗਰੇਜ਼ਾਂ ਦੇ ਬਣਾਏ ਸੀ ਉਹ ਬਹੁਤ ਮਜ਼ਬੂਤ ਸੀ, ਕੋਈ ਉਹਦੇ 'ਚ ਲੋਹਾ ਸਰੀਆ ਨਹੀਂ ਪਾਇਆ ਸੀ।
ਠੀਕ ਹੈ। ਉਹ ਕਿਹੜੇ ਮਸਾਲੇ ਨਾਲ ਬਣੇ ਸੀਗੇ ਉਦੋਂ?
ਉਹ ਚੂਨੇ ਨਾਲ ਬਣੇ ਹੋਏ ਸੀ ਪੁਰਾਣੇ ਪੁਲ, ਗੋਲ ਡਾਟਾਂ ਲਾਈਆਂ ਸੀ, ਮਾੜੀ ਜਿਹੀ ਗੋਲਾਈ ਵਾਲੀਆਂ।
ਠੀਕ ਹੈ, ਗੋਲ ਡਾਟਾਂ ਲਾਈਆਂ ਹੋਈਆਂ। ਹਾਂ ਵੀ ਹਾਂ, ਥੋੜੀ ਗੋਲਾਈ ਵਾਲੀਆਂ, ਹਾਂ ਠੀਕ ਠੀਕ।
ਹਾਂ,
ਹਾਂ, ਜਿੰਨਾ ਜਿਹੜਾ ਉਹ ਪੁਲ ਸੀਗਾ ਜੀ ਅੰਗਰੇਜ਼ਾਂ ਦੇ ਜ਼ਮਾਨੇ 'ਚ, ਤੁਹਾਡਾ ਕੋਈ ਆਈਡੀਆ ਹੈ ਵੀ ਉਹ ਕਦੋਂ ਕੁ ਬਣਾਇਆ ਗਿਆ ਹੋਊਗਾ ਜੀ?
ਉਹ ਜੀ ਬਸ ਬਜ਼ੁਰਗਾਂ ਤੋਂ ਸੁਣਦੇ ਹਾਂ, ਸਾਡਾ ਤਾਂ ਸੰਤਾਲੀ ਦਾ ਜਨਮ ਹੈ,
ਠੀਕ ਹੈ ਜੀ।
ਸਤੱਤਰ ਸਾਲ ਦੀ ਉਮਰ ਹੋ ਗਈ ਹੁਣ, ਅਤੇ ਆਹ ਜਿੱਦੇ ਹੁਣ ਨਵਾਂ ਸਾਲ ਚੜ੍ਹਿਆ ਅਠੱਤਰਵਾਂ ਲੱਗ ਜੂ।
ਅੱਛਾ ਜੀ। ਠੀਕ ਹੈ ਜੀ।
ਅਤੇ ਉਹ ਸਾਡੀ ਸੁਰਤ ਤੋਂ ਪਹਿਲਾਂ ਬਜ਼ੁਰਗ ਇਹ ਦੱਸਦੇ ਸੀ ਬਹੁਤ ਮਜ਼ਬੂਤ ਪੁਲ ਬਣੇ ਵੇ ਸੀ ਅੰਗਰੇਜ਼ਾਂ ਦੀ, ਜਿਹੜਾ ਵੀ ਕੰਮ ਕਰਦੇ।
ਉਹ ਬਣਾਇਆ ਕਦੋਂ ਕੁ ਹੋਊਗਾ ਉਹਨਾਂ ਨੇ ਅੰਦਾਜ਼ਾ ਤੁਹਾਡੇ ਬਜ਼ੁਰਗ ਦੱਸਦੇ ਹੋਣਗੇ?
ਉਹ ਜਦੋਂ ਦਾ ਸੂਆ ਬਣਿਆ ਜੀ ਉੱਨੀ ਸੌ ਪੈਂਤੀ ਪੈਂਤੀ ਦਾ ਅੰਦਾਜ਼ਾ, ਅਤੇ
ਠੀਕ ਹੈ, ਉੱਨੀ ਸੌ ਪੱਚੀ ਤੋਂ ਜਾਂ ਤੀਹ ਦੇ ਵਿੱਚ ਵਿੱਚ ਲਾ ਲਓ ਆਪਣਾ ਉਹ ਪੁਲ ਬਣਿਆ ਹੋਊਗਾ।
ਵਿੱਚ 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 ਲਾ ਲਓ, ਹਾਂ, ਆਪਣਾ ਪੁਲ ਇਹ ਬਣਿਆ ਹੋਊਗਾ।
ਠੀਕ ਹੈ ਜੀ।
ਅਤੇ ਉਸ ਉਹ ਵੀ ਉਹ ਵੀ ਢਾਹ ਦਿੱਤਾ ਗਿਆ, ਫਿਰ ਪੱਕਾ ਇੱਟਾਂ ਦਾ ਬਣਾਇਆ ਗਿਆ, ਇੱਟਾਂ ਦਾ ਢਾਹ ਕੇ ਫਿਰ ਹੁਣ ਬਜਰੀ ਦਾ ਬਣਿਆ ਤੀਜੀ ਵਾਰ।
ਹਾਂਜੀ ਹਾਂਜੀ।
ਸਾਡੀ ਸੁਰਤ 'ਚ ਤਿੰਨ ਵਾਰਾਂ ਜਣੇ ਪੁਲ ਬਣੇ ਆ ਇਹ।
ਠੀਕ ਹੈ ਜੀ। ਚਲੋ ਇੱਕ ਬਾਪੂ ਜੀ, ਆਪਾਂ ਗੱਲ ਤਾਂ ਆਪਾਂ ਪੁਲ ਬਾਰੇ ਹੀ ਕਰ ਰਹੇ ਸੀ ਸਾਰੇ ਹੀ, ਪਰ ਗੱਲਬਾਤ ਤੁਹਾਡੀ ਇੰਨੀ ਕੁ ਵਧੀਆ ਲੱਗ ਰਹੀ ਹੈ ਵੀ ਐਂ ਜੀ ਕਰਦਾ ਵੀ ਗੱਲਾਂ ਬਾਤਾਂ ਕਰੀ ਜਾਈਏ। ਤੇ ਇੱਕ ਥੋੜ੍ਹੀ ਹੋਰ ਜਾਣਕਾਰੀ ਲੈਣਾ ਚਾਹੁੰਦਾ, ਜਿਵੇਂ ਉਦੋਂ ਦੀਆਂ ਤੁਸੀਂ ਸਾਫ਼ ਸਫਾਈ ਬਾਰੇ ਗੱਲ ਕਰ ਰਹੇ ਹੋ, ਅੰਗਰੇਜ਼ਾਂ ਦੇ ਪ੍ਰਬੰਧ ਬਾਰੇ ਗੱਲਬਾਤ ਕਰ ਦੱਸ ਰਹੇ ਹੋ ਸਾਨੂੰ, ਤਾਂ ਐਂ ਲੱਗਦਾ ਵੀ ਉਹਦੇ ਬਾਰੇ ਕੋਈ ਹੋਰ ਜਾਣਕਾਰੀ ਵੀ ਲਈਏ। ਹੋਰ ਜਾਣਕਾਰੀ ਬਾਪੂ ਜੀ ਇਹ ਲੈਣੀ ਚਾਹੁੰਦੇ ਆ ਵੀ ਜਿਵੇਂ ਗੁਰਬਾਣੀ ਵਿੱਚ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਧਰਤੀ ਨੂੰ ਮਾਤਾ ਕਿਹਾ ਗਿਆ।
ਜੀ।
ਤੇ ਮੈਂ ਇਹ ਜਾਣਨਾ ਚਾਹੁੰਦਾ ਵੀ ਜਿੰਨਾ ਹੁਣ ਅਸੀਂ ਪਾਣੀ ਨੂੰ ਗੰਧਲਾ ਕਰ ਰਹੇ ਹਾਂ, ਕੀ ਉਸ ਸਮੇਂ ਵੀ ਲੋਕ ਐਸੇ ਤਰ੍ਹਾਂ ਕਰਦੇ ਸੀ ਪਾਣੀ ਨੂੰ?
ਨਹੀਂ ਜੀ, ਉਦੋਂ ਨਹੀਂ ਕਰਦੇ ਸੀ। ਉਹ ਤਾਂ ਇੰਨੀ ਸਫਾਈ ਰੱਖਦੇ ਕਿ ਪੀਣ ਯੋਗ ਪਾਣੀ ਸੀ ਇਹ, ਬਿਲਕੁਲ ਸਾਫ਼ ਪਾਣੀ, ਕੋਈ ਇਹਦੇ 'ਚ ਰਲ ਗੱਡ ਨਹੀਂ ਕਰੀ ਸੀ।
ਅੱਛਾ
ਹੁਣ ਤਾਂ ਸ਼ਹਿਰਾਂ ਦਾ ਕੂੜਾ ਅਤੇ ਸ਼ਹਿਰ ਸ਼ਹਿਰਾਂ ਦਾ ਗੰਦ ਮੰਦ ਵਿੱਚ ਇਹਦੇ ਸਿੱਟੇ ਜਾਂਦਾ।
ਅੱਛਾ। ਕਿਹੜਾ ਗੰਦਮੰਦ? ਰੋਜ਼ ਆਪਾਂ ਦੇਖਦੇ ਹਾਂ ਕਿੰਨੇ ਲਿਫਾਫੇ ਇਹਦੇ ਵਿੱਚ ਆ ਰਹੇ ਆ,
ਹਾਂ, ਕੋਈ ਸਬਜ਼ੀ ਵਾਲੇ ਦੀ ਸਬਜ਼ੀ ਖਰਾਬ ਹੋ ਗਈ, ਉਹਨੇ ਸੂਏ 'ਚ ਮਾਰੀ।
ਉਹ ਇਹਦੇ ਵਿੱਚ ਜਿਹੜੇ ਕੋਈ ਉੱਥੇ ਮੀਟ ਵਾਲੇ ਮੁਰਗੇ ਵੱਢੀ ਜਾਂਦੇ ਉਹ ਸਾਰੇ ਫੰਗ ਜਾਂ ਹੋਰ ਜੋ ਉਹਦਾ ਵਾਧੂ ਮਾਲ ਆ ਉਹ ਸੂਏ 'ਚ।
ਹੂੰ ਉਹ ਸੂਏ 'ਚ,
ਇੱਥੋਂ ਤੱਕ ਕਿ ਮਰੇ ਹੋਏ ਪਸ਼ੂ ਵੀ ਹੁਣ ਇਹਦੇ ਵਿੱਚ ਆਉਣ ਲੱਗ ਗਏ, ਵੀ ਕਿਸੇ ਦੀ ਕੋਈ ਕੱਟਾ ਮਰ ਗਿਆ, ਬੱਛਾ ਮਰ ਗਿਆ, ਉਹ ਵੀ ਆਪਾਂ ਇਹਦੇ ਵਿੱਚ ਸਿੱਟਣ ਲੱਗ ਗਏ।
ਹਾਂ, ਚੁਕਾਉਣ ਚੁਕਾਉਣ ਦੇ ਮਾਰੇ ਬਸ ਇਹਦੇ 'ਚ ਸਿੱਟ ਦਿੰਦੇ,
ਹਾਂ, ਤੇ ਵੀ ਉਦੋਂ ਪਾਣੀ ਆਪਾਂ ਪੀਂਦੇ ਸੀ ਇਹ।
ਪੀਂਦੇ ਸੀ ਪਾਣੀ। ਹੁਣ ਮਹਾਰਾਜੋਂ ਜਦੋਂ ਚੱਲ ਪੈਂਦੀਆਂ ਬੁੜੀਆਂ ਅਤੇ ਜੇ ਕਿਤੇ ਪਾ ਲੱਸੀ ਤਾਂ ਹੁੰਦੀ ਉਹਨਾਂ ਕੋਲੇ, ਪਾਣੀ ਦਾ ਤਪਲਾ ਇੱਥੋਂ ਹੀ ਭਰ ਲੈਂਦੀਆਂ ਸੀ।
ਠੀਕ ਹੈ। ਹੂੰ
ਰੋਟੀ ਰੋਟੀ ਲੈ ਕੇ ਆਉਂਦੀਆਂ, ਹਾਂ, ਕਿਸਾਨ ਇੱਥੇ ਹਲ ਵਾਹੁੰਦੇ।
ਸੂਏ ਚੋਂ। ਹੂੰ।
ਫਿਰ ਹੌਲੀ ਹੌਲੀ ਖੇਤ 'ਚ ਖੇਤਾਂ 'ਚ ਕੋਠੇ ਪਾਉਣ ਲੱਗ ਗਏ। ਮਹਾਂ ਸਿੰਘ ਵਾਲੇ ਕੋਠੇ ਹੈ ਅਤੇ ਸ ਊਂ ਤਾਂ ਵੈਸੇ ਤਾਂ ਸੂਏ 'ਤੇ ਧੁਰੋਂ ਧੁਰ ਕੋਠੇ ਹਨ। ਗਾਹਾਂ ਕਪਾਹਾਂ ਵਾਲਾ ਪੁਲ ਹੁੰਦਾ, ਜਿੱਥੇ ਥੋੜ੍ਹੀ ਘਣੀ ਕਪਾਹ ਹੁੰਦੀ ਸੀ, ਬਾਕੀ ਸਾਰੀ ਜ਼ਮੀਨ ਬਰਾਨੀ ਸੀ।
ਠੀਕ ਹੈ। ਬਾਪੂ ਜੀ, ਸੋਥੋਂ ਜਾਣਨਾ ਚਾਹੁੰਦੇ ਆ ਵੀ ਇਹ ਜਿਹੜੀ ਖੇਤੀਬਾੜੀ ਹੈ ਜਿਵੇਂ ਹੁਣ ਅੱਜ ਕੱਲ੍ਹ ਦਿਸ ਰਹੀ ਹੈ, ਉਦੋਂ ਵੀ ਇਸੇ ਤਰ੍ਹਾਂ ਹੁੰਦੀ ਸੀ ਜਿਵੇਂ ਹੁਣ ਝੋਨਾ ਲੱਗ ਰਿਹਾ ਆਪਣੇ?
ਥੋੜ੍ਹਾ ਬਹੁਤ ਇਸ ਨੂੰ ਅਸਲ ਤਾਂ ਫਰਕ ਖੇਤੀਬਾੜੀ ਦਾ ਫਰਕ ਹੈ ਇਹਦੇ ਨਾਲ ਹੁਣ ਨਾਲ।
ਠੀਕ ਹੈ ਜੀ।
ਉਦੋਂ ਮਾਰੂ ਵਾਹਨ ਹੁੰਦੇ ਤੇ ਟਿੱਬੇ ਜਿੰਨੇ ਮਾਰੂ ਫਸਲਾਂ ਸੀ ਨਾ, ਛੋਲੇ ਜਾਂ ਹੋਰ ਸਰ੍ਹੋਂ, ਜਿਹੋ ਜਿਹਾ ਬਾਰਿਸ਼ ਹੋ ਜਾਣੀ ਉਹਦੇ ਹਿਸਾਬ ਨਾਲ ਵੀ ਖੇਤੀ ਮਾਰੂ ਖੇਤੀ ਵੀ ਸੀ।
ਠੀਕ ਹੈ। ਤੁਹਾਡੇ ਕਹਿਣ ਦਾ ਮਤਲਬ ਵੀ ਸਾਰੇ ਟਿੱਬੇ ਸੀਗੇ।
ਹਾਂ, ਇਹ ਸਾਰਾ ਏਰੀਆ ਜਿੰਨਾ ਹੈ ਮਹਾਰਾਜ ਆਲੇ ਦੁਆਲੇ ਵੇਖਦੇ ਹਾਂ ਆਪਾਂ ਜਿੰਨਾ ਅੱਗੇ ਤੱਕ, ਇਹ ਸਾਰਾ ਕੀ ਕਲਿਆਣਾ ਕੀ ਇੱਧਰਲਾ ਸਾਰਾ ਇਲਾਕਾ ਇਹ ਸਾਰੇ ਟਿੱਬਿਆਂ ਦਾ ਘਿਰਿਆ ਹੋਇਆ ਸੀ।
ਹੂੰ। ਜਿੰਨਾ ਆਪਾਂ ਵਾਹੀਆ ਏਰੀਆ ਕਹਿ ਰਹੇ।
ਹਾਂ, ਵਾਹੀਏ ਦਾ ਜਿੰਨਾ ਏਰੀਆ ਨਾ, ਇਹ ਸਾਰੇ ਟਿੱਬਿਆਂ ਦੇ ਘੇਰੇ 'ਚ ਆ ਜਾਂਦਾ ਹੈ।
ਠੀਕ ਹੈ ਜੀ।
ਹਾਂ, ਕਿਸੇ ਨੇ ਕਿਸੇ ਨੇ ਕਹਿ ਦੇਣਾ ਕਿ ਹਨੇਰੀ ਕਿੱਥੋਂ ਉੱਠਦੀ ਆ, ਕਿ ਕਲਿਆਣਾ ਦੇ ਟਿੱਬਿਆਂ 'ਚੋਂ ਉੱਠਦੀ ਆ ਭਾਈ, ਕਿ ਐਂ ਤੁਹਾਡੇ ਖਾਨ ਸੀ ਕਿ ਇਹ ਕਲਿਆਣਾ ਦੇ ਟਿੱਬਿਆਂ 'ਚੋਂ ਉੱਠਦੀ ਆ ਹਨੇਰੀ ਅਤੇ ਉਹ।
ਬਠਿੰਡੇ ਦੇ ਨਾਲ ਨਾਲ ਕਹਿ ਲਓ। ਅੱਛਾ ਅੱਛਾ ਅੱਛਾ, ਸਹੀ ਗੱਲ ਹੈ ਜੀ। ਬਜ਼ੁਰਗਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਜੀ, ਬਹੁਤ ਬਹੁਤ ਧੰਨਵਾਦ ਦੋਨਾਂ ਬਜ਼ੁਰਗਾਂ ਦਾ। ਤੇ ਬਾਕੀ ਆਪਾਂ ਕਰਦੇ ਹਾਂ ਜੀ ਗੱਲਬਾਤ। ਚਲੋ ਠੀਕ ਹੈ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ।
ਜਿਹੜੇ ਮਜ਼ਬੂਤ ਪੁਲ ਬਾਰੇ ਆਪਾਂ ਗੱਲਬਾਤ ਕੀਤੀ, ਉਹ ਪੁਲ ਇਸ ਤਰ੍ਹਾਂ ਦਾ ਸੀ, ਬਹੁਤ ਜ਼ਿਆਦਾ ਮਜ਼ਬੂਤ। ਆਹ ਗੋਲ ਡਾਟਾਂ ਲੱਗੀਆਂ ਹੋਈਆਂ, ਵਿੱਚ ਥੰਮ੍ਹ ਬਣਿਆ ਹੋਇਆ। ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿਆਂ ਵੀ ਜਿਹੜੇ ਵੀ ਪਿੰਡਾਂ ਦੇ ਵਿੱਚ ਇਹ ਪੁਲ ਬਣੇ ਹੋਏ ਆ, ਇਹਨਾਂ ਪੁਲਾਂ ਨੂੰ ਇਸੇ ਤਰ੍ਹਾਂ ਚੌੜਾ ਕੀਤਾ ਜਾ ਸਕਦਾ ਹੈ। ਇਹਨਾਂ ਪੁਲਾਂ ਨੂੰ ਢਾਉਣ ਦੀ ਲੋੜ ਨਹੀਂ। ਇਹਨੂੰ ਜਿੰਨਾ ਵੀ ਆਪਾਂ ਚੌੜਾ ਕਰਨਾ ਚਾਹੀਏ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ, ਅਸੀਂ ਕਰ ਸਕਦੇ ਹਾਂ। ਜਿਵੇਂ ਦਸ ਫੁੱਟ ਹੈ ਤਾਂ ਪੰਜ ਫੁੱਟ ਹੋਰ ਚੌੜਾ ਕਰਨਾ ਜਾਂ ਦਸ ਫੁੱਟ ਹੋਰ ਚੌੜਾ ਕਰਨਾ ਹੈ, ਜਾਂ ਜਿੰਨੀ ਵੀ ਲੋੜ ਅਨੁਸਾਰ ਜਿੰਨਾ ਵੀ ਚੌੜਾ ਕਰਨਾ ਚਾਹੀਏ ਕਰ ਸਕਦੇ ਹਾਂ। ਇਸੇ ਕਾਰਾਗਰੀ ਨਾਲ, ਇਸੇ ਮਸਾਲੇ ਨਾਲ ਅਤੇ ਇਸੇ ਤਰ੍ਹਾਂ ਇੱਟਾਂ ਨਾਲ ਇਹ ਦੁਬਾਰਾ ਤਿਆਰ ਹੋ ਸਕਦਾ। ਇਹਦੇ ਨਾਲ ਸਾਡੇ ਪੁਲ ਵੀ ਮਜ਼ਬੂਤ ਰਹਿ ਜਾਣਗੇ, ਪੁਰਾਤਨ ਰਹਿ ਜਾਣਗੇ, ਸਾਡੀਆਂ ਸਰਕਾਰਾਂ ਦਾ ਵੀ ਪੈਸਾ ਬਚੂਗਾ ਅਤੇ ਸਾਡੇ ਪੁਲ ਵੀ ਦੁਬਾਰਾ ਇੰਨੇ ਮਜ਼ਬੂਤ ਹੋ ਜਾਣਗੇ ਕਿ ਸਾਨੂੰ ਹਜ਼ਾਰਾਂ ਸਾਲ ਹੋਰ ਬਣਾਉਣ ਦੀ ਲੋੜ ਨਹੀਂ ਪੈਣੀ। ਹੁਣ ਤੁਸੀਂ ਜਿਹੜਾ ਇਹ ਪੁਲ ਦੇਖ ਰਹੇ ਹੋ, ਦਿੱਲੀ ਦਾ ਸੱਤ ਸੌ ਸਾਲ ਤੋਂ ਜ਼ਿਆਦਾ ਪੁਰਾਣਾ ਪੁਲ ਹੈ ਵਜ਼ੀਰਾਬਾਦ ਦੇ ਵਿੱਚ, ਅਤੇ ਜਿਸ ਦਾ ਨਿਰਮਾਣ ਫਿਰੋਜ਼ ਸ਼ਾਹ ਤੁਗਲਕ ਦੇ ਰਾਜ ਵਿੱਚ ਹੋਇਆ। ਤੇਰ੍ਹਾਂ ਸੌ ਇਕਵੰਜਾ ਤੋਂ ਤੇਰ੍ਹਾਂ ਸੌ ਅਠਾਸੀ ਦੇ ਦਰਮਿਆਨ ਹੋਇਆ, ਜੋ ਅਣਘੜੇ ਪੱਥਰਾਂ ਨਾਲ ਚੂਨੇ ਦਾ ਬਣਿਆ ਹੋਇਆ ਹੈ, ਜਿਸ ਦੇ ਨੌ ਦਰਵਾਜ਼ੇ ਆ ਥੱਲੇ।
ਜਿਨ੍ਹਾਂ ਨੂੰ ਆਪਾਂ ਡਾਟਾਂ ਕਹਿ ਦਿੰਦੇ ਹਾਂ ਜਾਂ ਮਹਿਰਾਬ ਕਹਿ ਦਿੰਦੇ ਹਾਂ। ਇਹ ਪੁਲ ਅੱਜ ਵੀ ਚਾਲੂ ਹਾਲਤ ਦੇ ਵਿੱਚ ਪੂਰਾ ਮਜ਼ਬੂਤ ਖੜ੍ਹਾ ਹੈ। ਤੁਸੀਂ ਹੁਣ ਜੋ ਇਹ ਪੁਲ ਦੇਖ ਰਹੇ ਹੋ, ਇਹ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਕਾਸਗੰਜ ਦਾ ਪੁਲ ਹੈ, ਜੋ ਅੰਗਰੇਜ਼ਾਂ ਦਾ ਬਣਾਇਆ ਹੋਇਆ ਇੱਕ ਸੌ ਚਾਲੀ ਸਾਲ ਪਹਿਲਾਂ। ਇਹਦੀ ਲੰਬਾਈ ਗਿਆਰਾਂ ਸੌ ਛਿਹੱਤਰ ਫੁੱਟ ਹੈ, ਉਚਾਈ ਸੌ ਫੁੱਟ ਹੈ। ਇਹ ਪੁਲ ਬੜਾ ਖਾਸ ਹੈ। ਇਹਦੇ ਬਾਰੇ ਤੁਸੀਂ ਦੇਖੋਗੇ, ਇਹਦੇ ਥੱਲੇ ਦੀ ਨਦੀ ਲੰਘਦੀ ਹੈ, ਉੱਤੇ ਜੋ ਆ ਗੋਲ ਗੋਲ ਬਾਰੀਆਂ ਦਿਸ ਰਹੇ ਹੋ, ਇੱਥੋਂ ਦੀ ਪੈਦਲ ਰਸਤਾ ਹੈ ਇੱਥੋਂ ਦੀ ਜਾਣ ਲਈ, ਅਤੇ ਇਹਦੇ ਉੱਤੇ ਨਹਿਰ ਚੱਲਦੀ ਹੈ। ਨਹਿਰ ਦੇ ਦੋਨਾਂ ਪਾਸਿਆਂ ਦੀ ਰਸਤੇ ਹੈ, ਥੱਲੇ ਦੀ ਨਦੀ, ਉੱਤੋਂ ਦੀ ਨਹਿਰ ਅਤੇ ਦੋਨਾਂ ਪਾਸਿਆਂ ਦੇ ਰਸਤੇ, ਅਤੇ ਪੈਦਲ ਜਾਣ ਲਈ ਆ ਗੋਲ ਗੋਲ ਬਾਰੀਆਂ ਵਾਲੇ ਹੋਰ ਰਸਤੇ। ਇਹ ਪੁਲ ਵੀ ਅੰਗਰੇਜ਼ਾਂ ਨੇ ਚੂਨੇ ਨਾਲ ਬਣਾਇਆ ਹੋਇਆ। ਇਹਦੇ 'ਤੇ ਕਿਤੇ ਵੀ ਸਰੀਆ ਸੀਮੈਂਟ ਨਹੀਂ ਲੱਗਿਆ ਹੋਇਆ, ਹਰ ਥਾਂ 'ਤੇ ਗੋਲ ਡਾਟ ਲੱਗੀ ਹੋਈ ਹੈ ਅਤੇ ਇਹਦੀ ਮਜ਼ਬੂਤੀ ਵੀ ਬਾਕਮਾਲ ਹੈ ਅਤੇ ਅੱਜ ਤੱਕ ਇਹ ਉਵੇਂ ਦਾ ਉਵੇਂ ਹੀ ਹੈ ਪੁਲ। ਇਹ ਸੀ ਸਾਡੀਆਂ ਪੁਰਾਤਨ ਇਮਾਰਤਾਂ, ਪੁਰਾਣੇ ਪੁ- ਪੁਲਾਂ ਦੀ ਗੱਲਬਾਤ ਅਤੇ ਚੂਨੇ ਦੀ ਮਜ਼ਬੂਤੀ ਦੀ ਗੱਲਬਾਤ। ਅਤੇ ਹੁਣ ਦਿਓ ਇਜਾਜ਼ਤ, ਬਾਕੀ ਆਪਾਂ ਵੀਡੀਓ 'ਚ ਅੱਗੇ ਫੇਰ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ।